उनका ਗੱਡੀਆਂ ਸਾਈਡ ਤੇ ਪਿੱਛੇ ਲਿਆ।
शाहजहांपुर में किसके पास जा रहे हो? अरे मनोज, इनको बुलाओ एक बार।
ਬਾਈ ਖਿੱਚ ਕੇ ਸ਼ੇਅਰ ਕਰ ਦਿਓ, ਮੁਲਾਜ਼ਮ ਰੋਕਦੇ ਪਏ ਆ। ਸ਼ੇਅਰ ਕਰ ਦਿਓ ਬਾਈ ਵੱਧ ਤੋਂ ਵੱਧ, ਸ਼ੇਅਰ ਕਰ ਦਿਓ, ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਸ਼ੇਅਰ ਕਰ ਦਿਓ, ਸ਼ੇਅਰ ਕਰ ਦਿਓ। ਸਾਡੇ ਹੀ ਭਰਾ ਨੇ, ਬਾਕੀ ਸ਼ੇਅਰ ਕਰ ਦਿਓ। ਰਾਜਸਥਾਨ ਚੱਲੇ ਆ, ਅੱਗੇ ਮੁਲਾਜ਼ਮ ਗੱਡੀਆਂ ਨਹੀਂ ਲਿਜਾਣ ਦਿੰਦੇ, ਅੱਗੇ ਕਹਿੰਦੇ ਅਸੀਂ ਨਹੀਂ ਲਿਜਾਣ ਦੇਣੀਆਂ। ਤੁਹਾਨੂੰ ਵਿਖਾਉਣੇ ਸਾਰੀ ਗੱਲ, ਸ਼ੇਅਰ ਕਰ ਦਿਓ ਦੱਬ ਕੇ।
ਪਿੰਟੂ।
हट जा काके, हट जा, बंद कर ले इसको, बंद कर ले, तेरे को ही कह रहा हूँ मैं।
ਕਰ ਲੈਣਾ ਫਿਰ, ਕਰ ਲੈਣਾ।
मीडिया, मीडिया कौन सा मीडिया है? मीडिया दिखाइए मेरे को I card दिखाना एक बार, I card दिखाना, I card दिखाना। मीडिया वाले बंद कर इसको।
ਹੂੰ
ਲੱਖ ਲੱਖ ਉੱਤੇ ਪਰਾਂ ਖੜ ਜਾ ਜਾ ਕੇ।
ਮੀਡੀਆ ਵਾਲਿਆਂ ਨੂੰ ਵੀ ਅੱਗੋਂ ਮਾੜਾ ਬੋਲਦੇ ਮੁਲਾਜ਼ਮ, ਮੀਡੀਆ ਵਾਲੇ ਤੇ ਗਲ ਪੈਂਦੇ ਪਏ ਮੁਲਾਜ਼ਮ।
करवा रहे हैं, वो करवा रहे हैं। है नहीं हमारे पास।
ਤੁਸੀਂ ਏਦਾਂ ਕਰੀਏ, ਪਾਕਿਸਤਾਨ ਤੋਂ ਆ ਗਏ ਨਹੀਂ, ਆਰਾਮ ਨਾਲ ਗੱਲ ਕਰ ਲਓ।
हाँ मंत्री।
ਠਹਿਰ ਜਾ, ਪਕੜ ਮਾਰ।
ਹੈਲੋ।
ਚਲਾ ਯਾਰ, ਤੂੰ ਆਦਾ ਆਵੇ ਉਹੀ ਤੇਰੀਆਂ ਗੱਲਾਂ।
ਸਾਹਿਬ।
ਇੱਥੋਂ ਹੀ ਕੰਮ ਕੱਚੇ ਹੋ ਜਾਂਦੇ ਤੇਰੇ।
Hello hello hello.
ਇੰਨੀ ਰੱਬ ਭਾਸ਼ਾ ਦਾ ਲੋਕਾਂ ਦੀ।
ये आगे जाना।
ਬੜਾ ਬਾਈ ਮਾਇਆ ਮੋਬਾਈਲ ਫੜ ਲੇਗਾ ਮੈਨੂੰ ਵਿੱਚ ਲਿਆ ਦੇ ਦੋ।
ये क्या बात हुई? जहाँ को लोग ये हम क्या, आप क्या कर रहे हैं?
हम लोग जा रहे हो पांच गाड़ियों में।
किसान है हमारे।
ਪੰਜ ਗਾੜੀਆਂ ਦੇ
किसान है, पूछेंगे नहीं? चेक नहीं करेंगे? किसान हो, पूछेंगे नहीं क्या?
वही कर रहे हैं। हम पहली दफा नहीं आए, इससे पहले भी आए हैं। मिले तो हम पूछ सकते हैं, वही पूछ रहे हैं।
ਕਹਿੰਦੇ ਅਸੀਂ ਰਾਜਸਥਾਨ ਨਹੀਂ ਬਾਰਡਰ ਤੇ ਜਾਣ ਦੇਣਾ, ਰੋਕਦੇ ਪਏ rajasthan border ਤੋਂ। lakha sidhana rajasthan border ਤੇ ਚੱਲੇ ਸਾਂ ਰਾਜਸਥਾਨ, ਅੱਗੋਂ ਸਾਡੀਆਂ ਗਾੜੀਆਂ ਸਾਰੀਆਂ ਰੋਕ ਲਈਆਂ। ਹਾਂ, ਗੱਡੀਆਂ ਸਾਰੀਆਂ ਰੋਕ ਲਈਆਂ। ਵੇਖੋ, ਕਹਿੰਦੇ ਨੀ ਜਾਣ ਦਾ ਸਵਾਦ ਤਾਂ ਉਹਦੇ ਭਰਾਓ, ਸਾਡੀ ਜੰਗ ਲੱਗੀ ਬੜੀ ਜੰਗ ਬਾਹਲੀ ਬਾਈ ਤਗੜੀ ਜੰਗ ਜੇ, ਬਾਹਲੀ ਤਗੜੀ ਜੰਗ ਜੇ, ਬਾਹਲਾ ਪੰਗਾ ਪਿਆ ਆ, ਕੋਈ ਛੋਟੀ ਮੋਟੀ ਗੱਲ ਨਹੀਂ। ਲਾਈਵ ਖਿੱਚ ਕੇ ਸ਼ੇਅਰ ਕਰ ਦਿਓ। ਪੁਲਿਸ ਡੱਕਦੀ ਵੀ ਰਾਜਸਥਾਨ ਵਾਲੀ, ਕਹਿੰਦੇ ਨਹੀਂ ਜਾਣ ਦੇਣਾ। lakha sidhana ਜਿੰਨੇ ਬੰਦੇ ਆਉਂਦੇ ਪਏ, ਕਹਿੰਦੇ ਨਹੀਂ ਜਾਣ ਦੇਣਾ। ਤੇ ਖਿੱਚ ਕੇ ਸ਼ੇਅਰ ਕਰ ਦਿਓ, ਖਿੱਚ ਕੇ ਦੱਬ ਕੇ। ਮੈਂ ਤੁਹਾਨੂੰ ਸਾਰਾ ਕੁਝ ਵਿਖਾਉਣਾ। ਰਾਜਸਥਾਨ ਪੁਲਿਸ ਡੱਕਦੀ। ਸ਼ਾਹ ਸ਼ਾਹਜਹਾਨਪੁਰ ਜਾਣਾ, ਸ਼ਾਹਜਹਾਨਪੁਰ ਤੇ ਕਹਿੰਦੇ ਨਹੀਂ ਜਾਣ ਦੇਣਾ। ਸ਼ਾਹਜਹਾਨਪੁਰ ਨਹੀਂ ਜਾਣ ਦੇਣਾ, ਸ਼ਾਹਜਹਾਨਪੁਰ ਕਹਿੰਦੇ ਨਹੀਂ ਜਾਣ ਦੇਣਾ।
ਪਿੱਛੇ ਰੁਕੇ ਹੋਏ ਆ। ਅੱਗੇ ਨਹੀਂ ਜਾਣ ਦੇਣਾ, ਅਸੀਂ ਅੱਗੇ ਜਾਣਾ ਸ਼ਾਹਜਹਾਂਪੁਰ ਦੇ ਉੱਤੇ ਸਾਡੇ ਸਾਥੀ ਬੈਠੇ ਨੇ, ਕਿਸਾਨ ਬੈਠੇ ਨੇ, ਉਹਨਾਂ ਦੀ ਮਦਦ ਲਈ ਅਸੀਂ ਜਾਣਾ। ਇਹ ਰੋਕ ਰਹੇ ਨੇ, ਪਰ ਇਹ ਅੱਗੇ ਹੁਣ ਕਹਿੰਦੇ ਅਸੀਂ ਚੈੱਕ ਕਰਕੇ ਜਾਣ ਦੇ। ਮੈਂ ਜਾਣ ਦਿਓ, ਕੋਈ ਨਹੀਂ, ਚੈੱਕ ਕਰੋ, ਅਸੀਂ ਕਿਸਾਨ ਅਸੀਂ ਅੱਤਵਾਦੀ ਥੋੜੀ ਹਾਂ।
ਬਈ
ਸਾਡੀਆਂ ਗੱਡੀਆਂ ਚੈੱਕ ਕਰਨ ਸਾਰੀਆਂ ਨੂੰ ਜਾਣਨ, ਨਾਲੇ ਇਹਨਾਂ ਦਾ ਬੋਲਣ ਦਾ ਤਰੀਕਾ ਹੀ ਨਹੀਂ ਵਧੀਆ। ਠੀਕ ਹੈ ਨਾ, ਇਹਨਾਂ ਦਾ ਬੋਲਣ ਦਾ ਤਰੀਕਾ ਹੀ ਨਹੀਂ ਵਧੀਆ ਹੈਗਾ। ਕਿੱਦਾਂ ਇਹ ਗੱਲ ਕਰ ਰਹੇ ਆ?
ਚਲੋ ਹੋ ਗਈ ਯਾਰ।
ਤਾਂ ਸਾਡਾ
ਅਸੀਂ ਤੇ ਜਾਣਾ ਸੁੱਖ, ਦੱਸ ਕੀ ਗੱਲ ਹੈ?
ਆਪਾਂ ਅੱਗੇ ਜਾਵਾਂਗੇ ਯਾਰ, ਜਾਣਾ ਅਸੀਂ ਅੱਗੇ।
ਹੈਂ?
ਬਿਲਕੁਲ ਹੈਗਾ, ਪਰ ਤਰੀਕਾ ਜਿਹੜਾ ਉਹ ਜਿਸ ਤਰ੍ਹਾਂ
ਸਾਡੇ ਕਿਸਾਨ ਭਾਈ ਅੱਗੇ ਬੈਠੇ ਸੀ, ਉਹਨਾਂ ਕੋਲੇ ਜਾਣਾ ਯਾਰ।
ਜਾਣਾ ਕਿੱਥੇ ਆ?
ਕਿਸਾਨ ਸਾਹਿਬ ਬਾਰਡਰ ਤੇ ਚੱਲੇ ਸੀ, ਉਹਨਾਂ ਕੋਲੇ।
ਇਹ ਕਹਿੰਦੇ ਸੀ ਇੱਕ ਇੱਕ ਬੰਦਾ ਨਾਲ ਭੇਜਾਂਗੇ, ਹਰੇਕ ਗੱਡੀ ਜਾਏਗਾ, ਭੇਜ ਦਿਓ, ਕੋਈ ਗੱਲ ਨਹੀਂ ਆ। ਚੈੱਕ ਕਰਨੀਆਂ ਚੈੱਕ ਕਰ ਲਓ। ਇਹਨਾਂ ਦਾ ਬੋਲਣ ਦਾ ਬਿਲਕੁਲ ਬਿਹੇਵੀਅਰ ਵਧੀਆ ਨਹੀਂ ਆ, ਬਹੁਤ ਗਲਤ ਬੋਲਣ ਡਏ ਆ।
ਆ ਫੜੀ ਮਾੜਾ, ਮੈਂ ਵੀ ਕਹਾਂ ਵੀਰ ਜੀ, ਸ਼ਾਹ ਸ਼ਾਹ ਕਰ ਚੰਗੀ ਤਰ੍ਹਾਂ।
ਵੜਦੇ।
ਵੀਰ ਜੀ, ਸ਼ਾਹਜਹਾਨਪੁਰ ਅਸੀਂ ਜਾਣਾ ਤੇ ਸਾਨੂੰ ਮੁਲਾਜ਼ਮਾਂ ਦੇ ਨਹੀਂ ਜਾਣ ਦੇਣਾ। ਤੁਹਾਡੀ ਗੱਡੀਆਂ ਚੈੱਕ ਕਰਨੀਆਂ ਕਰ ਲਓ ਤੁਸੀਂ। ਮੂੰਹ ਤੇ ਨਹੀਂ, ਅੱਗੇ ਮੂੰਹ ਨਹੀਂ ਢੱਕੇ। ਅਸੀਂ ਕਿਹਾ ਅਸੀਂ ਮੂੰਹ ਨਹੀਂ ਢੱਕਣੇ, ਅਸੀਂ ਐਵੇਂ ਹੀ ਜਾਣਾ ਤੇ ਇੱਕ ਇੱਕ ਬੰਦਾ ਜਾਵਾਂਗਾ। ਤੁਹਾਡੀਆਂ ਗੱਡੀਆਂ, ਇਹ ਤਾਨਾਸ਼ਾਹੀ, ਇਹ ਸਰਕਾਰ ਦੇ ਬੰਦੇ ਨੇ, ਸਰਕਾਰ ਦੇ ਮੁਲਾਜ਼ਮ ਤਾਂ ਤਾਨਾਸ਼ਾਹੀ ਕਰਦੇ ਪਰ ਬਾਈ ਲੱਖੇ ਨੂੰ ਅੱਗੋਂ ਧੱਕਾ ਕਰਦੇ ਬਾਈ ਲੱਖੇ ਨਾਲ। ਬਾਈ ਹਰਜੀਤ ਹਰਮਨ ਵੀ ਪਹੁੰਚ ਗਿਆ ਸਾਡੇ ਨਾਲ। ਭਾਜੀ, ਜਾਣ ਨਹੀਂ ਦਿੰਦੇ, ਕਹਿੰਦੇ ਨਹੀਂ ਜਾਣ ਦੇਣਾ।
ਜਾਵਾਂਗੇ।
ਹਾਂ ਵਾ ਠੀਕ।
ਕੋਈ ਬਾਗਾ ਕੌਣ ਮੇਰੇ ਕੋ ਇਹ ਬਤਾਈਏ।
ਚਲੋ ਲਾਓ ਗਾੜੀ, ਲਾਓ ਆਪਣੀ ਗਾੜੀ, ਲਾਓ
ਹੈ ਹੀ ਨਹੀਂ ਵਧੀਆ ਇਹਨਾਂ ਦਾ।
ਕੋਈ ਵਤੀਰਾ ਵਧੀਆ ਨਹੀਂ। ਅਸੀਂ ਕਿਹਾ ਵੀ ਸਾਡੀ ਗੱਡੀ ਗਾਂਹ ਖੜੀ ਹੈ, ਸਾਡੀ ਗੱਡੀ ਕੋਲੇ ਅਸੀਂ ਗੱਡੀ ਰੋਕਦੇ ਹਾਂ, ਕਹਿੰਦੇ ਨਹੀਂ, ਉੱਥੇ ਹੀ ਰੋਕਣੀ, ਇੱਥੇ ਹੀ ਰੋਕੋ ਗੱਡੀ।
ਚਲੋ ਬੈਠੋ।
ਆਪ ਕੀ ਕਿਸਾਨ ਕੇ ਪੁੱਤ ਹੋ ਕਿ ਨਹੀਂ ਹੈ?
ਆਪ ਹੀ ਵੀ ਕਿਸਾਨ ਕੇ ਬੇਟੇ ਹੋ, ਆਪ ਵੀ ਕਿਸਾਨ ਕੇ ਬੇਟੇ।
ਤੁਸੀਂ ਵੀ ਕਿਸਾਨ ਹੋ।
सारे की बात को रिपीट करोगे क्या?
ਹਾਂ, ਅਸੀਂ ਇਹ- ਨਹੀਂ ਹੁੰਦੀ ਮੈਮਰੀ ਫੁੱਲ।
फुल हो जाएगी।
ਹਾਂ ਹਾਂ ਲਾਈਵ ਹੈ ਬਾਈ।
ਉਹ ਚਲੋ ਬੈਠੋ ਯਾਰ।
ਉਹ ਬਹਿ ਜਾਓ, ਬਹਿ ਜਾਓ ਗੱਡੀਆਂ 'ਚ।
ਬਹੁਤ ਗੱਡੀਆਂ 'ਚ।
ਪੁਲਿਸ ਦੁਆਰਾ ਧੱਕੇ ਨਾਲ ਰੋਕਣ ਦੀ ਕੋਸ਼ਿਸ਼ ਕਾਫਲਾ, ਪਰ ਕੇਸਰੀ ਨਿਸ਼ਾਨ ਸਾਹਿਬ ਲੱਗੇ।
ਧੱਕੇ ਨਾਲ ਗੱਡੀਆਂ ਰੋਕਦੇ, ਤਾਨਾਸ਼ਾਹੀ ਕਰਦੇ ਪਏ।
जाम ना लगाएं, जाम ना लगाएं, गाड़ियों में बैठे हैं, गाड़ियों में बैठे हैं, जाम ना लगाएं।
ਹਾਂ।
ਪਰ ਕਾਫਲਾ ਰੁਕੇਗਾ।
ਬਹੁਤ ਗੱਡੀਆਂ ਦੇ ਬਹੁਤ ਲਿਆਓ।
ਜਾਏਗਾ ਹੀ ਜਾਏਗਾ। ਇਹ ਕਾਫਲਾ ਨਹੀਂ ਰੁਕਣਾ।
बैठो सर एक बार।
ਸ਼ਾਹਜਹਾਨਪੁਰ ਬਾਰਡਰ ਨੂੰ ਜਾ ਰਿਹਾ ਸੀ ਕਾਫਲਾ ਬਾਈ lakha sidhana, ਸਾਰਾ ਜਿਹੜੇ ਨੌਜਵਾਨ ਸੀਗੇ, ਇਹਨਾਂ ਨੂੰ ਬੜੇ ਗਲਤੀ ਤਰੀਕੇ ਨਾਲ ਪੁਲਿਸ ਨੇ ਰੋਕਿਆ ਹੈਗਾ। ਤਾਂ